ਘਰ ਦੇ ਵਿੱਚ ਰੋਟੀ ਥੋੜ੍ਹੀ ਹੋਵੇ ਨਾ, ਤੇ ਪੁੱਤ ਭੁੱਖਾ ਹੋਵੇ, ਤੇ ਮਾਂ ਆਪਣੇ ਪੁੱਤ ਨੂੰ ਰਜ਼ਾ ਕੇ ਕਹਿੰਦੀ ਹੈ, ਪੁੱਤਰਾ, ਇਹ ਰੋਟੀ ਤੂੰ ਖਾ ਲੈ, ਮੈਨੂੰ ਭੁੱਖ ਨਹੀਂ। ਤੇ ਜੇ ਪੁੱਤ ਨੂੰ ਪਤਾ ਵੀ ਰੋਟੀ ਥੋੜ੍ਹੀ ਹੈ, ਮਾਂ ਇੱਕ ਤੂੰ ਖਾ ਲੈ, ਤੇ ਮਾਂ ਦਾ ਜਵਾਬ ਇਹੀ ਹੁੰਦਾ ਵੀ ਮੈਨੂੰ ਅੱਜ ਭੁੱਖ ਨਹੀਂ, ਪਤਾ ਨਹੀਂ ਅੱਜ ਮੇਰਾ ਜੀ ਨਹੀਂ ਕਰਦਾ। ਬੇਸ਼ੱਕ ਅੰਤਾਂ ਦੀ ਭੁੱਖ ਲੱਗੀ ਹੋਵੇ ਤੇ ਆਪਣੀ ਔਲਾਦ ਵਾਸਤੇ ਮਾਂ ਆਪਣੀ ਭੁੱਖ ਨੂੰ ਮਾਰ ਕੇ ਔਲਾਦ ਦਾ ਢਿੱਡ ਭਰਦੀ ਹੈ। ਪਰ ਇੱਕ ਸਮਾਂ ਉਹ ਆਉਂਦਾ ਹੈ ਜਦੋਂ ਉਹੀ ਔਲਾਦ ਆਪਣੀ ਮਾਂ ਦੀ ਭੁੱਖ ਜਿਹੜੀ ਬਚਪਨ ਵਿੱਚ ਜਰੀ ਸੀ, ਅੱਜ ਵੀ ਉਹਨੂੰ ਭੁੱਖਿਆਂ ਰੱਖ ਕੇ, ਤੜਪਾ ਕੇ ਆਪਣੇ ਅੰਦਰ ਨੂੰ ਖੁਸ਼ੀ ਦੇਣਾ ਚਾਹੁੰਦੇ ਨੇ, ਕਿਉਂਕਿ ਬੱਚੇ ਅੱਜ ਵੀ ਸੋਚਦੇ ਨੇ ਮਾਂ ਨੂੰ ਰੋਟੀ ਦੀ ਲੋੜ ਨਹੀਂ। ਮਾਂ ਪਾਲਣੀ ਬੜੀ ਔਖੀ ਹੋ ਜਾਂਦੀ ਹੈ, ਪਰ ਉਹ ਦਿਨ ਚੇਤੇ ਕਰੀਏ ਜਦੋਂ ਮਾਂ ਨੇ ਆਪ ਭੁੱਖੀ ਰਹਿ ਕੇ ਸਾਡੇ ਮੂੰਹ ਵਿੱਚ ਬੁਰਕੀਆਂ ਪਾਈਆਂ ਸੀ।